ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਤਰੀਕ ਆ ਜੀ ਅੱਜ ਉੱਨੀ ਅਕਤੂਬਰ, ਦਿਨ ਆ ਐਤਵਾਰ, ਦੋ ਹਜ਼ਾਰ ਪੱਚੀ ਆ ਜੀ। ਸਵੇਰ ਦੇ ਕੋਈ ਚਾਰ ਵੱਜ ਕੇ ਪੈਂਤੀ ਮਿੰਟ ਹੋ ਗਏ ਆ ਜੀ। ਆਪਾਂ ਪਹੁੰਚ ਗਏ ਆ ਰਾਜਾ ਸਾਹਿਬ ਜੀ ਦੇ। ਰਾਜਾ ਸਾਹਿਬ ਜੀ ਕਰਨ ਭਲੀ, ਸਾਰੀਆਂ ਦੇਖਣ ਵਾਲੀਆਂ ਸੰਗਤਾਂ ਦੀ ਹਾਜ਼ਰੀ ਲਵਾਉਣ।
ਕਬੀਰ ਸੰਤ ਕੀ ਗੱਲ ਨਾ ਕੋਟੀਐ, ਮਾਰਗ ਲਾਗਾ ਜਾਓ, ਏਕ ਤਹੀ ਕੋਰੀਤ ਹੋਏ।
ਅੱਜ ਬਹੁਤ ਜਗਮਗ ਜਗਮਗ ਹੋ ਰਹੀ ਆ, ਪੂਰੀ ਦੀਪਮਾਲਾ ਕੀਤੀ ਪਈ ਅੱਜ ਕਰਕੇ। ਕੱਲ ਨੂੰ ਤਾਂ ਪਰਸੋਂ ਨੂੰ ਜਿੱਦਾਂ ਕਹਿੰਦੇ ਆ ਵੀ ਦੋ ਦਿਨ ਆਉਣਾ ਆ ਜੀ। ਹੁਣ ਹਜੇ ਪਤਾ ਨਹੀਂਗਾ ਵੀ ਦੀਵਾਲੀ ਦਾ ਤਾਂ ਬੰਦੀ ਛੋੜ ਦਾ ਸ਼ੁਭ ਦਿਹਾੜਾ ਹੈ ਜੀ। ਆਜੋ ਕਰਦੇ ਆਂ ਦਰਸ਼ਨ ਜੀ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਰਾਜਾ ਬਲੀ ਕਰੋ ਜੀ ਭਲੀ।
ਅੱਜ ਜਿਹੜੇ ਇੱਥੇ ਟੈਂਟ ਲੱਗੇ ਹੁੰਦੇ ਆ ਨਾ ਪੱਕੇ, ਅੱਜ ਉਹ ਵੀ ਲਾਇਓ ਆ ਕਰਕੇ ਹੁਣ ਦੁਪਹਿਰ ਨੂੰ ਧੁੱਪ ਵੀ ਥੋੜ੍ਹੀ ਜਿਹੀ ਵਧੀਆ ਹੀ ਲੱਗਦੀ ਆ, ਹੁੰਦੀ ਤਾਂ ਤਿੱਖੀ ਆ ਪਰ ਸਹੀ ਲੱਗਦੀ ਆ ਜਿੱਦਾਂ। ਇੱਕ ਫਿਰ ਹੁਣ ਦੀਵਾਲੀ ਕਰਕੇ ਹਨਾ ਇੱਥੇ ਦੀਵੇ ਵੀ ਬਹੁਤ ਜਗਣੇ ਆ, ਉਹਦੇ ਕਰਕੇ ਵੀ ਹੋ ਸਕਦਾ ਲਾ ਦਿੱਤੇ ਹੋਣ ਹਨਾ, ਕਰਕੇ ਉਹ ਕੱਪੜਾ ਦੂਜਾ ਹੀ ਹੁੰਦਾ ਆ। ਬਹੁਤ ਖੁੱਲ੍ਹਾ ਖੁੱਲ੍ਹਾ ਅੱਜ ਲੱਗ ਰਿਹਾ ਆ ਸਾਰਾ ਹੀ ਇੱਥੋਂ। ਰਾਜਾ ਸਾਹਿਬ ਭਲੀ ਕਰਨ, ਜਿੰਨੀਆਂ ਵੀ ਸੰਗਤਾਂ ਦੇਖ ਰਹੀਆਂ ਆ, ਪਹੁੰਚੀਆਂ ਆ, ਸਾਰਿਆਂ ਦੀਆਂ ਆਪਣੇ ਦਰ ਤੇ ਹਾਜ਼ਰੀਆਂ ਪ੍ਰਵਾਨ ਕਰਨ। ਮੈਂ ਜਿੱਦਾਂ ਪਿਛਲੇ ਵਲੌਗ 'ਚ ਵੀ ਦੱਸਿਆ ਹੀ ਸੀ ਵੀ ਹੁਣ ਠੰਡ ਥੋੜ੍ਹੀ ਥੋੜ੍ਹੀ ਵੱਧਦੀ ਜਾਂਦੀ ਆ। ਅੱਜ ਕਾਫੀ ਠੰਡ ਵਧੀ ਹੋਆ, ਜਿੱਦਾਂ ਪਿਛਲੇ ਹਫਤੇ ਨਾਲੋਂ ਫਰਕ ਪੈ ਗਿਆ ਆ। ਅੱਜ ਕਾਫੀ ਠੰਡ ਨੂੰ ਫਰਕ ਪਿਆ ਆ, ਜ਼ਿਆਦਾ ਹੋਈ ਹੋਆ।
ਸਦਾ ਤੇਰੇ ਵਿੱਚ ਚਲੀ ਨਹੀਂ, ਇਸ ਨਾਮ ਬਣਾਈਏ।
ਰਾਜਾ ਬਲੀ ਕਰੋ ਜੀ ਭਲੀ।
ਐਸਾ ਕੰਮ ਮੂਲ ਨ ਕੀਚੈ, ਜਿਤ ਅੰਤ ਪਛਤਾਈਏ। ਤੋ ਮਾਰਗ ਜਾਣ ਗੁਰ ਪ੍ਰਸਾਦ ਜਿਨ ਆਪ ਤਜਿਆ। ਹਰ ਵਾਸਨਾ ਸਮਾਣੀ ਕੇ ਨਾਨਕ ਚਾਰ ਭਗਤਾਂ ਇੱਕੋ ਜੁਗ ਨਿਰਾਲੀ। ਜੋ ਤੂੰ ਚਲਾਏ ਤੇ ਚਲੀ ਸੁਆਮੀ, ਹੋਰ ਕਾ ਜਾਣਾ ਗੁਣ ਤੇਰੇ। ਜੇ ਤੂੰ ਚਲਾਏ ਹੋਰ ਕਿਆ ਜਾਣਾ ਗੁਣ ਤੇਰੇ। ਜੇ ਤੂੰ ਚਲਾਏ ਤੇ ਵੇ ਚਲੇ ਜਿਨਾ ਮਾਰਗ ਪਾਰ। ਕਰ ਕਿਰਪਾ ਜਿਨਾ ਨਾਮ ਲਾਏ। ਸਹਰ ਸਦਾ ਧਿਆਇ ਸੋ ਕਥ ਸੁਣੈ ਆਪਣੀ ਸੇ ਗੁਰਦੁਆਰੀ। ਸੁਖ ਪਾਵੇ ਕੇ ਨਾਨਕ ਸੱਚੇ ਸਾਹਿਬ, ਜੋ ਭਾਵੇ ਤੇ ਵੇ ਚਲਾਏ। ਇਹ ਸੋਨਾ ਸਸਵਾਵਾ ਸਤਿਗੁਰੂ ਸੁਆਵਾ ਸਦਾ ਸੋਨਾ ਸਤਿਗੁਰੂ ਸੁਣਾਏ ਤੈਨ ਕੇ ਮਨ ਵਿੱਚ ਤੋਲੇ ਕੇ ਆਇਆ। ਇਤਰੀ ਕਨੀਰੀ ਕਰੇ ਗੱਲਾਂ ਗੱਲੀ ਕਿਨੇ ਨ ਪਾਇਆ ਤੇ ਨਾਨਕ ਸਸੋਵਾ ਸਤਿਗੁਰੂ ਸਾਇਆ। ਗਲੀ ਜਿਉ ਮੇ ਤਾਲੇ ਕੇ ਨਾਨਕ ਜਿਨ ਸੱਚ ਤਜਿਆ ਕੂੜ ਲਾਗੀ ਤੇ ਜਗਤ ਜੂੜੇ ਆਇਆ। ਜੀਉ ਮਨ ਮਾਨੋ ਜਨਮ ਦੁਆਰਾ ਮਨ ਜੀਵ ਸਤਿ ਜੀਵਨ ਕੋਟਿ ਸੋਇ ਨਾਨਕ ਸਸਮਾਈ।
ਬਹੁਤ ਦੀਪਮਾਲਾ ਕੀਤੀ ਆ ਜੀ ਅੱਜ ਸਾਰੇ ਹੀ ਆਲੇ ਦੁਆਲੇ। ਅੱਜ ਦੂਰੋਂ ਹੀ ਬਹੁਤ ਲਾਈਟਿੰਗ ਲੱਗਦੀ ਸੀ ਹਨਾ ਜਦੋਂ ਆਏ ਆਪਾਂ। ਅੱਗੇ ਇੱਥੇ ਨਹੀਂ ਤਾਂ ਟੈਂਟ ਲੱਗਣ ਲੱਗ ਪੈਂਦੇ ਹੁੰਦੇ ਇਸ ਵੇਲੇ। ਅੱਜ ਸਾਰੇ ਟੈਂਟ ਲਾਇਓ ਆ, ਬਹੁਤ ਖੁੱਲਾ ਡੁੱਲਾ ਲੱਗ ਰਿਹਾ ਆ। ਕਾਫੀ ਦੇਰ ਬਾਅਦ ਮੈਂ ਤਾਂ ਦੇਖੇ ਆ ਹੁਣ ਇੱਥੋਂ ਟੈਂਟ ਲਾਇਓ। ਥੋੜ੍ਹੀ ਜਿਹੀ ਹੁਣ ਹਨਾ ਠੰਡ ਵੱਧ ਗਈ ਕਰਕੇ, ਇਸ ਕਰਕੇ ਫਿਰ ਸੰਗਤ ਹੁਣ ਥੋੜ੍ਹੀ ਜਿਹਾ ਲੇਟ ਆਉਂਦੀ ਆ। ਬਹੁਤ ਸੰਗਤ ਹੈ ਜਿਹੜੀ ਆਯੂ ਵੀ ਹੁੰਦੀ ਆ, ਪਰ ਥੋੜ੍ਹਾ ਫਰਕ ਪਿਆ ਆ ਹੁਣ। ਠੰਡ ਵੀ ਅੱਜ ਕਾਫੀ ਹੋਈ ਹੋ ਸੀਗੀ। ਹਜੇ ਜਿੱਦਾਂ ਕਹਿੰਦੇ ਹੁੰਦੇ ਆ ਚੜ੍ਹਦੀ ਠੰਡ ਆ, ਥੋੜ੍ਹਾ ਬਚਣਾ ਹੀ ਚਾਹੀਦਾ ਆ ਹਨਾ। ਜਿਹੜੇ ਮੋਟਰਸਾਈਕਲਾਂ ਤੇ ਆਉਂਦੇ ਆ ਫਿਰ ਦੂਰੋਂ। ਰਾਜਾ ਬਲੀ ਕਰੋ ਜੀ ਭਲੀ।
ਕਬੀਰ ਜੋਤ ਭਈ ਵੀਰ ਕੀ, ਲਾਗ ਕਰੇ ਪੁਕਾਰਾ। ਜੋਤ ਸਹਾਇ ਸ਼ਬਦ ਕੀ, ਤਾਪ ਗੁਰੂ ਮੈਂ ਦਾਤਾ। ਤਬ ਹਰਿ ਆਪੈ ਆਪ। ਕਬੀਰ ਰਾਮ ਕਹਿਨ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ। ਸੋਈ ਰਾਮ ਸਭੈ ਕਹੈ, ਸੋਈ ਕੌਤਕ ਹਾਰ। ਕਬੀਰ ਰਾਮੈ ਰਾਮ ਕਹੋ, ਕਹਿ ਵੇ ਮਾਹੀ ਬਬੇਕਾ। ਏਕ ਅਨੇਕੈ ਮਿਲ ਗਿਆ, ਏਕ ਸਮਾਨਾ ਏਕ। ਲਿਆ ਖਤਾਈ, ਸਾਈ ਮੁਝ ਸਿਉ ਲਗ ਮਰਿਆ।
ਰਾਜਾ ਸਾਹਿਬ ਸਾਰਿਆਂ ਤੇ ਭਲੀ ਕਰਨ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਆ। ਬਾਕੀ ਮੈਂ ਦੇਖਿਆ ਜੀ ਜਿੱਦਾਂ ਜਾਂ ਫਿਰ ਦੂਰੋਂ ਆਉਣ ਵਾਲੇ ਜਿੱਦਾਂ ਹੋ ਸਕਦਾ ਤਾਂ ਅੱਜੇ ਜਿੱਦਾਂ ਹਨਾ ਖੂਹ ਦੇ ਨੇੜੇ ਜਿੱਥੇ ਆਪਾਂ ਦੀਵਾਲੀ ਨੂੰ ਦੀਵੇ ਲਾਈ ਦੇ ਆ, ਉੱਥੇ ਦੀਵੇ ਅੱਜ ਅੱਜੇ ਜਗਾ ਰਹੇ ਆ ਜਿੱਦਾਂ ਵੀ ਕਈ ਨਹੀਂ ਆ ਸਕਦੇ, ਜਿੱਦਾਂ ਕੱਲ੍ਹ ਨੂੰ ਕੋਈ ਕੰਮਕਾਰ ਦੀ ਮਜਬੂਰੀ ਹੋ ਸਕਦੀ ਆ, ਕੁਛ ਵੀ ਹੈ ਨਾ, ਅੱਜੇ ਹੀ ਦੀਵੇ ਜਗਾ ਰਹੇ ਆ ਜਿੱਦਾਂ। ਕਈ ਮੈਂ ਦੇਖਿਆ ਜਿੱਦਾਂ ਹਨਾ ਥੋੜ੍ਹੇ ਥੋੜ੍ਹੇ ਇੱਕ ਦੋ ਕੁ ਜਿੱਦਾਂ ਸੇਵਾਦਾਰ ਪਟਾਕੇ ਵੀ ਲੈ ਕੇ ਆਏ ਹੋ ਸੀਗੇ, ਉਹ ਮੈਨੂੰ ਲੱਗਦਾ ਬਾਹਰ ਜਾ ਕੇ ਫਿਰ ਚਲਾਉਗੇ ਉਹ। ਅੱਜ ਬਹੁਤ ਵਧੀਆ ਦ੍ਰਿਸ਼ ਲੱਗ ਰਿਹਾ ਹੈ ਜੀ। ਦ੍ਰਿਸ਼ ਤਾਂ ਸਦਾ ਹੀ ਵਧੀਆ ਲੱਗਦਾ ਹੁੰਦਾ, ਪਰ ਅੱਜ ਲਾਈਟਿੰਗ ਕਰਕੇ ਨਾ ਹੋਰ ਵੀ ਜ਼ਿਆਦਾ ਖੂਬਸੂਰਤ ਹੋਇਆ ਪਿਆ ਆ।
ਟਾਈਮ ਹੋ ਗਿਆ ਆ ਜੀ, ਪੂਰੇ ਪੰਜ ਵੱਜ ਗਏ ਆ। ਪਹਿਲਾਂ ਹੁਣ ਆਪਾਂ ਚਾਹ ਦੇ ਲੰਗਰ ਛਕਦੇ ਆ। ਨਾਲ ਦਾ ਕਹਿੰਦਾ ਅੱਜ ਨਹੀਂ ਜਾਇਆ ਜਾਣਾ ਉੱਥੇ ਲੰਗਰ ਤੱਕ, ਠੰਡ ਲੱਗਦੀ ਆ। ਅੱਜ ਅਸੀਂ ਆਇਓ ਵੀ ਮੋਟਰਸਾਈਕਲ ਤੇ ਹੀ ਆ। ਠੀਕ ਆ, ਪਰ ਇੰਨੀ ਵੀ ਨਹੀਂ ਠੰਡ ਸੀਗੀ, ਪਰ ਥੋੜ੍ਹੀ ਜਿਹੀ ਸੀਗੀ ਜ਼ਿਆਦਾ ਹੀ। ਹੁਣ ਮੈਂ ਉਹਨੂੰ ਕਹੀ ਜਾਂਦਾ ਵੀ ਨਹੀਂ ਹੈਗੀ ਇੰਨੀ, ਪਰ ਹੈ ਤਾਂ ਥੋੜ੍ਹੀ ਲੱਗਦੀ ਹੋਈ ਆ। ਚਾਹ ਦੇ ਨਾਲ ਨਾ ਇਸ ਵੇਲੇ ਰਾਜੇ ਦੇ ਦਰਬਾਰ ਤੇ ਮੈਂ ਦੇਖਿਆ ਵੀ ਜੇ ਦਾਲ ਸਬਜ਼ੀ ਤੋਂ ਬਿਨਾਂ ਵੀ ਅਚਾਰ ਤੋਂ ਇੱਦਾਂ ਹੀ ਪ੍ਰਸ਼ਾਦਾ ਇੱਕ ਇੱਕ ਛਕ ਲਿਆ ਜਾਵੇ ਤਾਂ ਇੰਨਾ ਆਨੰਦ ਆਉਂਦਾ ਆ ਹਨਾ, ਬਹੁਤ ਜ਼ਿਆਦਾ। ਬਾਕੀ ਠੀਕ ਆ ਸੰਗਤ ਜੀ, ਹੁਣ ਆਪਾਂ ਵੀ ਚੱਲੇ ਆ। ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਜੀ ਲੱਖ ਲੱਖ ਮੁਬਾਰਕਾਂ। ਆਪਾਂ ਦੀਵਾਲੀ ਵਾਲੇ ਦਿਨ ਤਾਂ ਆਉਣਾ ਹੀ ਆ, ਉੱਦਣ ਨੂੰ ਵੀ ਫਿਰ ਵੀਡੀਓ ਬਣਾਵਾਂਗੇ ਜਿੰਨੀ ਵੀ ਬਣੂਗੀ ਆਪਣੇ ਤੋਂ ਜ਼ਰੂਰ। ਪਰ ਅੱਜ ਆਪਾਂ ਇੱਥੇ ਹੀ ਹੁਣ ਕਰਦੇ ਹਾਂ ਸਮਾਪਤੀ। ਰਾਜਾ ਸਾਹਿਬ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਸਾਰਿਆਂ ਲਈ ਦੀਵਾਲੀ ਦਾ, ਬੰਦੀ ਛੋੜ ਦਾ ਤਿਉਹਾਰ ਵਧੀਆ ਗੁਜ਼ਰੇ ਜੀ, ਵਧੀਆ ਨਿਕਲੇ, ਇਹੀ ਆਪਾਂ ਅਰਦਾਸ ਕਰਦੇ ਹਾਂ ਰਾਜਾ ਸਾਹਿਬ ਜੀ ਦੇ ਦਰਬਾਰ ਤੇ। ਤਾਂ ਸਾਰਿਆਂ ਨੂੰ ਇੱਕ ਵਾਰ ਫੇਰ ਲੱਖ ਲੱਖ ਮੁਬਾਰਕਾਂ ਜੀ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਜੈ ਰਾਜਾ ਸਾਹਿਬ ਜੀ ਦੀ। ਰਾਜਾ ਬਲੀ ਕਰੋ ਜੀ ਭਲੀ।